ਮਿੱਤਰ ਔਰ ਨਾਭਾ ਵਿਧਾਨ ਸਭਾ ਦੇ ਪਿੰਡ ਸ਼ਿਵਗੜ੍ਹ ਆਉਂਦਾ ਜੀ, ਉੱਥੋਂ ਸੰਬੰਧ ਰੱਖਦੇ ਨੇ ਔਰ ਅੰਤਰਰਾਸ਼ਟਰੀ ਪੱਧਰ ਦੇ ਗਾਇਕ ਨੇ। ਬੜੇ ਇਹਨਾਂ ਦੇ ਪਹਿਲਾਂ ਮਸ਼ਹੂਰ ਗੀਤ ਆਏ ਨੇ ਅਤੇ ਹੁਣ ਇਹਨਾਂ ਦਾ ਲੇਟੈਸਟ ਗਾਣਾ ਜਿਹੜਾ ਜੀ ਬੈਸਟ ਫਰੈਂਡ, ਇਹ ਕਰਮਾ ਟੋਪਰ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਪ੍ਰਵੀਨ ਭਾਟਾ, ਉਹਨਾਂ ਦੀ ਆਵਾਜ਼ ਦੇ ਵਿੱਚ ਹੈ ਜੀ। ਅਤੇ ਇਹਦਾ ਸੰਗੀਤ ਜਿਹੜਾ ਜੀ ਹਰਜਿੰਦਰ ਰੰਧਾਵਾ ਸਾਹਿਬ ਉਹਨਾਂ ਨੇ ਕੀਤਾ, ਲੀਰਿਕਸ ਜਿਹੜਾ ਬੂਟਾ ਖਹਿਰਾ ਉਹਨਾਂ ਦੇ ਨੇ ਅਤੇ ਬਹੁਤ ਖੂਬਸੂਰਤ ਗੀਤ ਹੈ ਜੀ, ਬੜਾ ਸੱਭਿਅਕ ਇਹਨੂੰ ਸ਼ੂਟ ਕੀਤਾ ਗਿਆ ਔਰ ਚੀਮਾ ਫਿਲਮਸ ਵੱਲੋਂ ਇਹ ਪ੍ਰੋਡਿਊਸ ਕੀਤਾ ਗਿਆ ਜੀ।
ਚੀਮਾ ਫਿਲਮ ਨੇ।
ਅਤੇ ਮੈਂ ਉਮੀਦ ਕਰਦਾ ਕਿ ਇਹ ਗਾਣਾ ਤੁਸੀਂ ਸਾਰੇ ਪਸੰਦ ਕਰੋਗੇ ਔਰ ਅੱਗੇ ਤੋਂ ਵੀ ਤਾਂ ਕਿ ਹੋਰ ਵਧੀਆ ਸੱਭਿਆਚਾਰਕ ਗੀਤ ਲੈ ਕੇ ਜਿਹੜੇ ਆ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਰਹਿਣ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਅਜੇ ਵੀ ਲੱਚਰ ਗੀਤ ਜੋ ਗਾਇਕ ਗਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਵੈਸੇ ਤਾਂ ਸਰਕਾਰ ਵੱਲੋਂ ਬਹੁਤ ਸਖਤੀ ਹੈ ਜੀ ਕਿ ਕੋਈ ਵੀ ਹਥਿਆਰਾਂ ਵਾਲਾ ਗੀਤ, ਕੋਈ ਵੀ ਐਸਾ ਗੀਤ ਜਿਹੜਾ ਨੌਜਵਾਨਾਂ ਨੂੰ ਗਲਤ ਪਾਸੇ ਵਾਲੇ ਪ੍ਰੇਰਿਤ ਕਰਦਾ, ਉਹ 'ਤੇ ਸਖਤ ਪਾਬੰਦੀ ਹੈ ਜੀ। ਪਰ ਸੱਭਿਆਚਾਰਕ ਗੀਤ ਜਿਹੜੇ ਆ, ਕਮਰਸ਼ੀਅਲ ਗੀਤ ਜਿਹੜੇ ਆ, ਠੀਕ ਹੈ, ਮਾਰਕੀਟ ਦੇ ਵਿੱਚ ਲੋਕ ਅਲੱਗ-ਅਲੱਗ ਕਿਸਮ ਦਾ ਸੰਗੀਤ ਪਸੰਦ ਕਰਦੇ ਆ ਅਤੇ ਉਹਦੇ ਵਿੱਚ ਬਹੁਤ ਸਾਰੇ ਗੀਤ ਆਉਂਦੇ ਜੀ ਮਾਰਕੀਟ ਦੇ ਵਿੱਚ, ਫਿਲਮਾਂ ਦੇ ਵਿੱਚ ਵੀ ਆਉਂਦੇ ਆ, ਸਾਰੇ ਪੰਜਾਬੀ ਫਿਲਮਾਂ 'ਚ ਵੀ ਆ ਰਹੇ ਆ। ਜਿਹੜੇ ਅੱਛੇ ਗੀਤ ਨੇ ਉਹਨਾਂ ਨੂੰ ਲੋਕ ਪਸੰਦ ਕਰ ਰਹੇ ਆ ਔਰ ਜਿਹੜਾ ਸਾਡਾ ਸੱਭਿਆਚਾਰ ਜਿਹੜਾ ਅਲੋਪ ਹੁੰਦਾ ਜਾ ਰਿਹਾ ਸੀ ਉਹ ਦੁਬਾਰਾ ਫਿਰ ਸੁਰਜੀਤ ਹੋ ਰਿਹਾ। ਔਰ ਫੋਕ ਦੀ ਇੱਕ ਗਰੰਟੀ ਹੁੰਦੀ ਹੈ ਜੀ, ਦੇਖੋ ਮੈਂ ਵੀ ਕਲਾ ਦੇ ਨਾਲ ਜੁੜਿਆ ਹੋਇਆ ਜੀ, ਜਿਹੜਾ ਬੰਦਾ ਫੋਕ ਗਾਊਗਾ ਨਾ ਜੀ ਉਹਦੀ ਗਰੰਟੀ ਹੈ ਕਿ ਉਹ ਫਲੋਪ ਨਹੀਂ ਹੁੰਦਾ ਕਦੇ ਵੀ। ਫੋਕ ਐਵਰਗਰੀਨ ਆ। ਜਿਹੜਾ ਸਾਡਾ ਸੰਗੀਤ ਹੈ, ਜਿਹੜਾ ਸਾਡਾ ਸੱਭਿਆਚਾਰ, ਸਾਡੇ ਸੁਭਾਅ ਦੇ ਮੁਤਾਬਕ ਜਿਹੜੇ ਗੀਤ ਨੇ, ਯਾਨੀ ਕਿ ਜਿਹੜੇ ਸਾਡੀਆਂ ਗੱਲਾਂ ਬਾਤਾਂ ਤੋਂ ਨਿਕਲਿਆ ਨਿਕਲਿਆ ਸੰਗੀਤ ਹੈ, ਉਹ ਹਮੇਸ਼ਾ ਹੀ ਜਿਉਂਦਾ ਰਹਿੰਦਾ। ਤਾਂ ਮੈਂ ਸਭ ਨੂੰ ਬੇਨਤੀ ਕਰਦਾ ਕਿ ਸੱਭਿਅਕ ਔਰ ਜਿਹੜੇ ਲੋਕ ਗੀਤ ਹੈ ਉਹ ਵੱਧ ਤੋਂ ਵੱਧ ਗਾਏ ਜਾਣ ਜੀ।
MLA ਸਾਹਿਬ, ਅੱਜ ਕਹਿੰਦੇ ਚੰਨੀ ਨੂੰ ਮੁੜ ਤਲਬ ਕੀਤਾ ਵਿਜੀਲੈਂਸ ਨੇ।
ਉਹ ਤਾਂ ਕਰਨਾ ਹੀ ਹੈ ਜੀ, ਜਿਨ੍ਹਾਂ ਲੁੱਟ ਕੇ ਖਾਧਾ ਪੰਜਾਬ ਉਹ ਤਾਂ ਹੋਣਗੇ ਜੀ ਤਲਬ। ਚਰਨਜੀਤ ਸਿੰਘ ਚੰਨੀ ਜਿਨ੍ਹਾਂ ਨੇ ਬਹੁਤ ਐਸੇ ਕੰਮ ਕੀਤੇ ਨੇ ਜਿਹੜੇ ਔਨ ਰਿਕਾਰਡ ਨੇ ਔਰ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਸ ਬੰਦੇ ਨੇ ਪੰਜਾਬ ਦੀ ਡਿਵੈਲਪਮੈਂਟ ਦਾ ਪੈਸਾ ਖਾਧਾ, ਇੱਕ ਗਰੀਬ ਹੋਣ ਦਾ ਨਕਾਬ ਪਹਿਨ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਜੀ, ਉਹਨਾਂ ਦੀ ਬਿਲਕੁਲ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਕਾਨੂੰਨ ਦੇ ਮੁਤਾਬਕ ਜੋ ਸਜ਼ਾ ਬਣਦੀ ਉਹ ਵੀ ਮਿਲਣੀ ਚਾਹੀਦੀ ਹੈ।
ਅਜੇ ਤੱਕ ਭਰਤਿੰਦਰ ਚਹਿਲ ਨੂੰ ਗ੍ਰਿਫਤਾਰ ਨਹੀਂ ਕੀਤਾ, ਅਜੇ ਤੱਕ ਉਹ ਪੇਸ਼ ਨਹੀਂ ਹੋਏ, ਇੱਕ ਵਾਰੀ ਪੇਸ਼ ਹੋਏ ਨੇ ਇੱਕ ਸਾਲ ਦੇ ਵਿੱਚ।
ਦੇਖੋ, ਇਹ ਇਨਵੈਸਟੀਗੇਸ਼ਨ ਦਾ ਦਾਇਰਾ ਜੀ, ਇੱਕ ਇਨਵੈਸਟੀਗੇਸ਼ਨ ਜਿਹੜੀ ਹੈ ਸਟੈਪ ਬਾਏ ਸਟੈਪ ਹੁੰਦੀ ਹੈ, ਹਰ ਚੀਜ਼ ਪੁਖਤਾ ਸਬੂਤਾਂ ਦੇ ਆਧਾਰ 'ਤੇ ਹੁੰਦੀ ਹੈ। ਅਤੇ ਜਦੋਂ ਉਹਨਾਂ ਦੀ ਇਨਵੈਸਟੀਗੇਸ਼ਨ ਉਸ ਮੁਕਾਮ ਤੱਕ ਪਹੁੰਚ ਗਈ ਤਾਂ ਉਹਨਾਂ ਨੂੰ ਵੀ ਜ਼ਰੂਰ ਬੁਲਾਇਆ ਜਾਏਗਾ।
ਸੁਨੀਲ ਭਾਰਤਿੰਦਰ ਚਹਿਲ ਦਾ ਕਿੰਨਾ ਕੁ ਰੋਲ ਆ? ਭਾਰਤਿੰਦਰ ਚਹਿਲ ਦਾ ਕਿੰਨਾ ਕੁ ਰੋਲ ਆ ਰਿਸ਼ਵਤ ਘੁਟਾਲੇ?
ਦੇਖੋ, ਜਦੋਂ ਸੀਐਮ ਕੈਪਟਨ ਅਮਰਿੰਦਰ ਸਿੰਘ ਜੀ ਹੁੰਦੇ ਸੀਗੇ, ਉਦੋਂ ਇਹ ਹੋਲੀ ਸੋਲੀ ਸੀਗੇ ਉਹਨਾਂ ਦੇ, ਔਰ ਇੱਥੇ ਮੈਂ ਜਾਣਦਾ ਦੋ ਤਿੰਨ ਤਾਂ ਨਜਾਇਜ਼ ਕਬਜ਼ੇ ਪਟਿਆਲੇ ਦੇ ਨੇੜੇ ਤੇੜੇ ਕੀਤੇ ਹੋਏ ਨੇ ਜੀ। ਆ ਜਿਹੜਾ ਟੋਲ ਪਲਾਜ਼ਾ, ਉਹਦੇ ਰਾਈਟ ਸਾਈਡ 'ਤੇ ਦੇਖੋਗੇ ਬਹੁਤ ਵੱਡੀ ਦੀਵਾਰ ਕੀਤੀ ਪਈ ਆ ਸਾਰੀ, ਅਤੇ ਉਹਦਾ ਕੋਈ ਕਾਗਜ਼ ਨਹੀਂ ਪਤਾ ਲੱਗਿਆ ਕਿ ਦੋ ਪਿੰਡਾਂ ਦੀ ਜ਼ਮੀਨ ਆ, ਉਹ ਨਾ ਉੱਧਰ ਨਾ ਉੱਧਰ, ਉਹਦੇ 'ਤੇ ਨਜਾਇਜ਼ ਕਬਜ਼ਾ ਕੀਤਾ।
ਉਹਦੇ ਵਿੱਚ ਅਫਸਰ ਵੀ ਇਨਵੋਲਵ ਨੇ।
ਦੇਖੋ, ਜਦੋਂ ਇਹਦੀ ਜਦੋਂ ਇਨਵੈਸਟੀਗੇਸ਼ਨ ਹੋਊਗੀ ਨਾ ਜੀ, ਤਾਂ ਫਿਰ ਦੇਖੋ ਕੋਈ ਵੀ ਚੀਜ਼ ਜਿਹੜੀ ਹੈ, ਜਦੋਂ ਸਰਕਾਰ ਹੁੰਦੀ ਆ ਔਰ ਉਹਦੇ ਵਿੱਚ ਆਪਾਂ ਨੂੰ ਓਵਰ ਕੌਨਫੀਡੈਂਸ ਹੁੰਦਾ ਵੀ ਸਾਨੂੰ ਕਿਹੜਾ ਕਿਸੇ ਨੇ ਰੋਕਣਾ ਟੋਕਣਾ, ਕਿਉਂਕਿ ਪਹਿਲਾਂ ਜੋ ਚੱਲਦਾ ਆ, ਅਤੇ ਜਿਹੜਾ ਵੀ ਇਨਵੋਲਵ ਹੈ ਜੀ, ਚਾਹੇ ਉਹ ਆਫਿਸਰ ਆ, ਚਾਹੇ ਕੋਈ ਪੋਲੀਟੀਕਲ ਬੰਦਾ ਹੈ ਜੀ, ਜਿਹਨੇ ਵੀ ਕੋਈ ਨੁਕਸਾਨ ਕੀਤਾ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ।
ਸੁਨੀਲ ਜਾਖੜ ਨੂੰ ਪੰਜਾਬ ਦਾ ਪ੍ਰਧਾਨ ਲਗਾਇਆ ਗਿਆ ਬੀਜੇਪੀ ਵੱਲੋਂ, ਕਿਸ ਤਰ੍ਹਾਂ ਦੇਖ ਰਹੇ ਹੋ?
ਬੀਜੇਪੀ ਦੇ ਜਿਹੜੇ ਟਕਸਾਲੀ ਲੀਡਰ ਨੇ ਜੀ, ਉਹ ਸਾਰੇ ਬਹੁਤ ਰੁੱਸ ਗਏ ਆ, ਬਹੁਤ ਉਦਾਸ ਨੇ, ਉਹਨਾਂ ਦੇ ਚਿਹਰੇ 'ਤੇ ਉਦਾਸੀ ਦੇਖੀ ਜਾ ਸਕਦੀ ਹੈ। ਕੱਲ੍ਹ ਜਿਵੇਂ ਜਿਹੜੇ ਪੁਰਾਣੇ ਇਹਨਾਂ ਦੇ ਪ੍ਰਧਾਨ ਸੀਗੇ ਸ਼ਰਮਾ ਜੀ, ਉਹ ਦੇਖੇ ਗਏ, ਉਹਨਾਂ ਦੇ ਉਹਨਾਂ ਦੇ ਕੋਈ ਗੱਲਬਾਤ ਨਹੀਂ ਕੀਤੀ। ਚਲੋ ਇਹ ਬੀਜੇਪੀ ਦਾ ਆਪਣਾ ਇੰਟਰਨਲ ਮਾਮਲਾ ਜੀ ਕਿ ਉਹਨਾਂ ਨੇ ਕਿਹਨੂੰ ਲਾਉਣਾ ਕਿਹਨੂੰ ਨਹੀਂ ਲਾਉਣਾ, ਅਤੇ ਪਰ ਇੰਨਾ ਕੁ ਜ਼ਰੂਰ ਹੈ ਕਿ ਉਹਨਾਂ ਦੇ ਪ੍ਰਧਾਨ ਲੱਗਣ ਦੇ ਨਾਲ, ਸੁਨੀਲ ਜਾਖੜ ਸਾਹਿਬ ਦੇ ਪ੍ਰਧਾਨ ਲੱਗਣ ਦੇ ਨਾਲ ਬੀਜੇਪੀ ਜਿਹੜੇ ਟਕਸਾਲੀ ਬੇਸ਼ੱਕ ਇੱਥੇ ਵੀ ਜਿਹੜੇ ਆ ਟੱਚ ਦੇ ਵਿੱਚ ਆ, ਉਹ ਵੀ ਕਹਿੰਦੇ ਵੀ ਯਾਰ ਜੇ ਮਿਹਨਤ ਇੰਨੀ ਕੀਤੀ ਆ, ਸਾਡਾ ਸਾਨੂੰ ਪਿੱਛੇ ਕਰਕੇ ਨਵੇਂ ਜਿਹੜੇ ਹੁਣ ਜੁਆਇਨ ਹੋਏ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ, ਵੀ ਇਹ ਕੋਈ ਬਾਹਲੀ ਚੰਗੀ ਗੱਲ ਨਹੀਂ।
ਬੀਜੇਪੀ ਅਕਾਲੀ ਦਲ ਦਾ ਗੱਠਜੋੜ ਦੀਆਂ ਚਰਚਾਵਾਂ ਨੇ। ਰਾਜਾ ਵੜਿੰਗ ਨੇ ਕਿਹਾ ਵੀ ਦਿੱਲੀ ਦੇ ਬਰੂਹਾਂ 'ਤੇ ਡਰਾਮਾ ਕੀਤਾ, ਅਕਾਲੀ ਦਲ ਵੱਖ ਹੋ ਗਿਆ ਸੀ ਬੀਜੇਪੀ ਨਾਲੋਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੂਰਾ ਪੰਜਾਬ ਜਾਣਦਾ ਜੀ, ਜਦੋਂ ਕਿਸਾਨ ਮਸਲਾ ਚੱਲਿਆ, ਕਿਸਾਨ ਮਸਲੇ ਦੇ ਵਿੱਚ ਤਿੰਨ ਕਾਲੇ ਕਾਨੂੰਨ ਆਏ ਆ। ਪਹਿਲਾਂ ਤਾਂ ਵੱਡੇ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਜੀ, ਇਹਨਾਂ ਸਭ ਨੇ ਐਪਰੀਸ਼ੀਏਟ ਕੀਤਾ ਕਿ ਬਹੁਤ ਵਧੀਆ ਇਹ ਕਾਨੂੰਨ ਹੈ ਜੀ, ਲਾਗੂ ਹੋਣਾ ਚਾਹੀਦਾ, ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਬੈਨੀਫਿਟ ਹੋਏਗਾ। ਜਦੋਂ ਕਿਸਾਨਾਂ ਨੇ ਵਿਦਰੋਹ ਕੀਤਾ ਔਰ ਪੰਜਾਬ ਦੇ ਵਿੱਚ ਇੱਕ ਲਹਿਰ ਖੜ੍ਹੀ ਹੋ ਗਈ, ਲੋਕ ਲਹਿਰ ਬਣ ਗਈ ਕਿਸਾਨ ਅੰਦੋਲਨ, ਫਿਰ ਇਹ ਬੈਕਫੁੱਟ 'ਤੇ ਆ ਗਏ ਜੀ। ਫਿਰ ਇਹ ਕਹਿੰਦੇ ਜੀ ਅਸੀਂ ਆਪਣੇ ਅਸੂਲਾਂ 'ਤੇ ਅਸੀਂ ਆਪਣਾ ਅਸੀਂ ਜਿਹੜਾ ਗੱਠ ਜੋੜਾ ਤੋੜਦੇ ਹਾਂ ਬੀਜੇਪੀ ਨਾਲੋਂ। ਅਤੇ ਹੁਣ ਉਹੀ ਬੀਜੇਪੀ ਹੈ, ਨਾ ਤਾਂ ਕੋਈ ਕਿਸਾਨਾਂ ਦਾ ਦੁਬਾਰਾ ਅਮੈਂਡਮੈਂਟ ਕਰਕੇ ਕੋਈ ਨਵਾਂ ਕਾਨੂੰਨ ਬਣਿਆ, ਨਾ ਕੋਈ ਕਿਸਾਨਾਂ ਨੂੰ ਬੈਨੀਫਿਟ ਮਿਲਿਆ। ਹੁਣ ਦੁਬਾਰਾ ਫਿਰ ਬੀਜੇਪੀ ਦੇ ਨਾਲ ਰਲ ਜਾਣਾ, ਇਹ ਅਕਾਲੀ ਦਲ 'ਤੇ ਆਪ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕਰਦਾ ਕਿ ਅਕਾਲੀ ਦਲ ਕਿੱਥੇ ਖੜ੍ਹ ਗਿਆ। ਅਕਾਲੀ ਦਲ ਤਾਂ ਫਿਰ ਮਜਬੂਰ ਪਾਰਟੀ ਬਣ ਗਈ ਨਾ, ਕਿ ਮਜਬੂਰੀ ਆ ਉਹਦੀ ਕਿ ਜੀ ਆਪਣੀ ਸ਼ਾਖ ਬਚਾਉਣ ਵਾਸਤੇ, ਸੁਖਬੀਰ ਬਾਦਲ ਸਾਹਿਬ ਆਪਣੀ ਕੁਰਸੀ ਬਚਾਉਣ ਵਾਸਤੇ ਹੁਣ ਬੀਜੇਪੀ ਦੇ ਨਾਲ ਲੱਗਣਾ ਚਾਹੁੰਦੇ ਆ। ਪਹਿਲਾਂ ਵੀ ਇਕੱਠੇ ਸੀਗੇ ਜੀ ਅਤੇ ਹੁਣ ਵੀ ਇਕੱਠੇ ਸੀਗੇ, ਔਰ ਹਰੇਕ ਵਿਧਾਨ ਸਭਾ ਦੇ ਵਿੱਚ ਅਲੱਗ-ਅਲੱਗ ਕੈਂਡੀਡੇਟਾਂ ਨੇ ਇਲੈਕਸ਼ਨ ਲੜੀ ਹੈ, ਕੋਈ ਫਰਕ ਨਹੀਂ ਪੈਂਦਾ ਜੀ, ਕਿਉਂਕਿ ਪੰਜਾਬ ਦੇ ਲੋਕ ਜਿਸ ਤਰ੍ਹਾਂ ਹੁਣ ਭਗਵੰਤ ਮਾਨ ਸਾਹਿਬ ਹੋਰੀ ਕੰਮ ਕਰ ਰਹੇ ਆ ਔਰ ਜਿਸ ਨੀਤੀ ਨਾਲ ਔਰ ਔਰ ਜਿਸ ਨੀਅਤ ਦੇ ਨਾਲ ਕੰਮ ਕਰ ਰਿਹਾ ਭਗਵੰਤ ਮਾਨ ਸਾਹਿਬ, ਮੇਰਾ ਖਿਆਲ ਹੈ ਕਿ ਅੱਜ ਤੱਕ ਕਿਸੇ ਵੀ ਚੀਫ ਮਿਨਿਸਟਰ ਨੇ ਕੰਮ ਨਹੀਂ ਕੀਤਾ। ਤੁਸੀਂ ਖੇਤਾਂ 'ਚ ਜਾਓ, ਮਜ਼ਦੂਰ ਨਾਲ ਗੱਲ ਕਰੋ, ਤੁਸੀਂ ਕਿਸਾਨ ਨਾਲ ਗੱਲ ਕਰੋ, ਕਿੱਡੇ ਖੁਸ਼ ਨੇ ਜੀ, ਕਿੱਡੇ ਖੁਸ਼ ਨੇ ਕਿ ਪਾਣੀ ਜਿਹੜਾ ਸਿੱਧਾ ਟੇਲਾਂ 'ਤੇ ਆ ਰਿਹਾ ਔਰ ਕਿਸਾਨ ਦੀ ਫਸਲ ਜਿਹੜੀ ਹੈ ਲਹਿਰਾ ਰਹੀ ਹੈ ਖੇਤਾਂ ਦੇ ਵਿੱਚ। ਕੱਲ੍ਹ ਸਾਡੀ ਮੀਟਿੰਗ ਸੀਗੀ, ਲੋਕ ਲੇਖਾ ਕਮੇਟੀ ਦਾ ਮੈਂ ਮੈਂਬਰ ਹਾਂ ਜੀ, ਤੇ ਉਹਦੇ ਵਿੱਚ ਇੱਕ ਸਵਾਲ ਜਿਹੜਾ ਸੀਗਾ ਕਿ ਜਿਹੜਾ ਪੰਜਾਬ ਦਾ ਥੱਲੜ ਦਾ ਪਾਣੀ ਹੈ, ਇਹ ਲਗਾਤਾਰ ਜਿਹੜਾ ਜੀ ਉਹ ਨਿਘਾਰ ਵੱਲ ਗਿਆ। ਛਿਆਨਵੇਂ ਤੋਂ ਬਾਅਦ, ਉੱਨੀ ਸੌ ਛਿਆਨਵੇਂ ਤੋਂ ਬਾਅਦ ਲਗਾਤਾਰ ਇਹ ਘਟਦਾ ਗਿਆ। ਉਹ ਉਹਦਾ ਜਿਹੜੀ ਅਵੇਅਰਨੈਸ ਹੈ ਜੀ, ਦੇਖੋ ਲੋਕਾਂ ਦੀ ਜ਼ਿੰਦਗੀ 'ਚ ਬਚਾਉਣ ਦਾ ਕੰਮ ਜਾਂ ਪੰਜਾਬ ਬਚਾਉਣ ਦਾ ਕੰਮ ਜਿਹੜਾ ਜੀ ਉਹ ਸਰਕਾਰਾਂ ਦਾ, ਇਸੇ ਕਰਕੇ ਲੋਕ ਸਰਕਾਰਾਂ ਨੂੰ ਚੁਣਦੇ ਆ, ਅਤੇ ਉਹਦੇ ਵਿੱਚ ਬਹੁਤ ਵੱਡਾ ਨਿਘਾਰ ਆਇਆ। ਹੁਣ ਜੇ ਕਿਤੇ ਨਹਿਰੀ ਪਾਣੀ ਕਿਤੇ ਚਾਲੀ ਸਾਲ ਬਾਅਦ ਆਇਆ, ਕਿਤੇ ਤੀਹ ਸਾਲ ਬਾਅਦ ਆਇਆ, ਕਿਤੇ ਪਹਿਲੇ ਨਹਿਰੀ ਪਾਣੀ ਪ੍ਰੋਪਰ ਆਉਂਦਾ ਹੁੰਦਾ ਤਾਂ ਸ਼ਾਇਦ ਇਹ ਆਪਾਂ ਇਸ ਇਸ ਹੱਦ ਤੱਕ ਨਾ ਪਹੁੰਚਦੇ, ਖੇਤ ਧਰਤੀ ਥੱਲੇ ਪਾਣੀ ਨਾ ਨੀਵਾਂ ਨਾ ਜਾਂਦਾ। ਕਿਤੇ ਨਾ ਕਿਤੇ ਪੁਰਾਣੀਆਂ ਸਰਕਾਰਾਂ ਦੋਸ਼ੀ ਨੇ। ਪਾਣੀ ਦੀ ਦੁਹਾਈ ਦੇਣ ਵਾਲੇ, ਪਾਣੀ ਦਾ ਰਾਖਾ ਕਹਾਉਣ ਵਾਲੇ ਕੈਪਟਨ ਅਮਰਿੰਦਰ ਸਿੰਘ, ਉਹ ਖੁਦ ਨਹੀਂ ਕਿਸਾਨਾਂ ਦੇ ਖੇਤ ਤੱਕ ਪਾਣੀ ਪਹੁੰਚਾ ਸਕੇ ਜਿਹੜਾ ਹੁਣ ਭਗਵੰਤ ਮਾਨ ਸਾਹਿਬ ਹੋਰਾਂ ਨੇ ਪਹੁੰਚਾਇਆ। ਔਰ ਇਹ ਕੰਮ ਅਕਾਲੀ ਦਲ ਵੀ ਨਹੀਂ ਕਰ ਸਕਿਆ, ਜਿਹੜੀ ਕਿਸਾਨਾਂ ਦੀ ਪਾਰਟੀ ਕਹਾਉਂਦੀ ਸੀ ਵੀ ਅਸੀਂ ਜੀ ਪੰਥ ਦੀ ਪਾਰਟੀ, ਉਹ ਵੀ ਨਹੀਂ ਕਰ ਸਕੇ। ਆਮ ਆਦਮੀ ਪਾਰਟੀ ਨੇ ਇੱਕ ਸਾਲ ਦੇ ਵਿੱਚ ਕੰਮ ਕਰਕੇ ਦਿਖਾਤਾ। ਅਗਲੇ ਸਾਲ ਜਿਹੜੀ ਕਮੀ ਪੇਸ਼ੀ ਰਹਿ ਗਈ ਵੀ ਦੂਰ ਕੀਤੀ ਜਾਏਗੀ।
ਲੋਕ ਸਭਾ
ਚੌਵੀ ਦੇ ਵਿੱਚ ਅਕਾਲੀ ਭਾਜਪਾ ਸਾਖ ਆਪਣੀ ਬਚਾ ਸਕਣਗੇ, ਕਿਵੇਂ ਵੇਖਦੇ ਹੋ?
ਦੇਖੋ, ਤੀਜਾ ਫਰੰਟ ਜਿਹੜਾ ਪੂਰੇ ਦੇਸ਼ ਦੇ ਵਿੱਚ ਬਣ ਰਿਹਾ ਔਰ ਪ੍ਰਮਾਤਮਾ ਕਿਰਪਾ ਕਰੇ ਸਾਰਾ ਫਰੰਟ ਹੋ ਕੇ ਇਕੱਠਾ ਲੜੂਗਾ ਤਾਂ ਬੀਜੇਪੀ ਨੂੰ ਭਾਜੜਾਂ ਪਵਾ ਦਾਂਗੇ ਜੀ। ਆਉਣ ਵਾਲਾ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਜਿਹੜਾ ਉਹ ਬੀਜੇਪੀ ਦਾ ਨਹੀਂ ਹੋਏਗਾ, ਉਹ ਨਵਾਂ ਹੋਏਗਾ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਐਮ ਐਲ ਏ ਸਾਹਿਬ ਦਾ ਧੰਨਵਾਦ, ਇਹਨਾਂ ਨੇ ਇੰਨੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਸਾਨੂੰ ਟਾਈਮ ਦਿੱਤਾ ਗਾਣਾ ਰਿਲੀਜ਼ ਕਰਨ ਦਾ, ਪੋਸਟਰ ਰਿਲੀਜ਼ ਕੀਤਾ। ਵੈਸੇ ਗਾਣਾ ਤਾਂ ਕੱਲ੍ਹ YouTube 'ਤੇ ਪੈ ਗਿਆ ਸੀਗਾ, ਵਧੀਆ ਰਿਸਪੌਂਸ ਹੈ ਬਹੁਤ, ਸੱਤਰ ਅੱਸੀ ਹਜ਼ਾਰ ਵਿਊ ਹੋ ਗਿਆ, ਲਾਇਕ ਕਮੈਂਟ ਬਹੁਤ ਸੋਹਣੇ ਆ ਰਹੇ ਨੇ। ਜੋ ਹੈ ਸਾਰਾ ਓਰੀਜਨਲ ਹੈ, ਕੋਈ ਫੇਕ ਨਹੀਂ ਹੈਗਾ ਇਹਦੇ ਵਿੱਚ ਵੀ ਕਮੈਂਟ ਜਾਂ ਆਪਾਂ ਲਾਈਕ ਫੇਕ ਨੇ, ਉਹ ਮਾਹਰ ਬੰਦੇ ਵਿੱਚ ਸੁਣਦੇ ਨੇ ਜਿਹੜੇ, ਉਹ ਚੈੱਕ ਕਰ ਸਕਦੇ ਨੇ। ਅਤੇ ਅਸੀਂ ਵੀ ਕਹਿੰਦੇ ਵੀ ਅਸੀਂ ਫੇਕ ਦੀ ਜ਼ਿੰਦਗੀ 'ਚ ਨਾ ਜੀਈਏ, ਵੀ ਜੋ ਹੈ ਰਿਐਲਿਟੀ ਹੋਵੇ। ਇਹ ਪ੍ਰਵੀਨ ਭਾਰਟਾ ਮੈਡਮ ਨੇ ਮੇਰਾ ਸਾਥ ਦਿੱਤਾ ਹੈ ਅਤੇ ਮਿਊਜ਼ਿਕ ਕੀਤਾ ਹਰਜਿੰਦਰ ਰੰਧਾਵੇ ਨੇ। ਆਹ ਬਾਈ ਸਾਡੇ ਨਾਲ ਹੈ ਵੀਰ ਮੇਰਾ, ਇਹ ਵੀ ਅਸੀਂ ਬੁਲਾਇਆ ਔਰ ਇਹਨੂੰ ਵੀ ਬਹੁਤ ਸੋਹਣਾ ਮਿਊਜ਼ਿਕ ਹੈ ਇਹਦਾ। ਤੁਸੀਂ ਮਿਊਜ਼ਿਕ ਬਾਰੇ ਵੀ ਧਿਆਨ ਨਾਲ ਸੁਣਨ ਵਾਲੇ ਦੇਖਿਓ ਵੀ ਕਿੱਦਾਂ ਦਾ ਰੰਗ ਹੈ ਮਿਊਜ਼ਿਕ ਦੇ ਵਿੱਚ, ਇੱਕ ਕੰਨ ਰਸ ਹੈ, ਬਹੁਤ ਸੋਹਣਾ ਮਿਊਜ਼ਿਕ ਬਣਾਇਆ, ਬਹੁਤ ਵਧੀਆ ਰਿਸਪੌਂਸ ਹੈ। ਮੈਂ ਮੈਂ ਧੰਨਵਾਦ ਕਰਦਾ ਆਡੀਅੰਸ ਦਾ, ਜਾਣੀ ਕਿ ਜਿਹੜੇ ਸਰੋਤਿਆਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਪਿਆਰ ਬਖਸ਼ਿਆ, ਕਿਉਂਕਿ ਐਡਾ ਬੜਾ ਤਾਂ ਕਲਾਕਾਰ ਹੈ ਨਹੀਂ ਸੀ ਮੈਂ, ਲੋਕਾਂ ਦੇ ਪਿਆਰ ਨਾਲ ਅੱਗੇ ਵਧਿਆ।
ਕਿਸ ਤਰ੍ਹਾਂ ਦੇਖਦੇ ਹੋ ਜੋ ਗਾਣੇ ਨੇ, ਕਿਸ ਤਰ੍ਹਾਂ ਦੇ ਨੇ, ਮਿਊਜ਼ਿਕ ਕਿਸ ਤਰ੍ਹਾਂ ਦਾ?
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਰੰਧਾਵਾ ਅਤੇ ਮੈਂ ਆਪਣਾ ਸੁਭਾਗ ਸਮਝਦਾ ਕਿ ਇੰਨੇ ਵਧੀਆ ਗੀਤ ਨੂੰ ਮੈਂ ਸੰਗੀਤ ਦਿੱਤਾ। ਇਸ ਨੂੰ ਕਰਮਾ ਟੋਪਰ ਜੀ ਨੇ ਗਾਇਆ, ਪ੍ਰਵੀਨ ਭਾਰਟਾ ਜੀ ਨੇ ਗਾਇਆ। ਅਜਿਹੇ ਗਾਣਿਆਂ ਦੀ ਵਧੀਆ ਭਰਮਾਰ ਆਉਣੀ ਚਾਹੀਦੀ ਹੈ ਅਤੇ ਤੁਹਾਡਾ ਸਰੋਤਿਆਂ ਦਾ ਇੰਨਾ ਪਿਆਰ ਮਿਲਿਆ, ਸੋ ਸਾਰਿਆਂ ਦਾ ਧੰਨਵਾਦ, thank you.